ਰਣਬੀਰ, ਰਣਬੀਰ।
ਹਾਂਜੀ।
ਉੱਠ, ਕਾਲਜ ਨਹੀਂ ਜਾਣਾ?
ਨਹੀਂ, ਜਾਣਾ ਨਹੀਂ ਮੈਂ।
ਕਿਉਂ, ਜਾਣਾ ਕਿਉਂ ਨਹੀਂ ਹੈ?
ਤੁਹਾਨੂੰ ਦੱਸਿਆ ਤਾਂ ਹੈਗਾ ਸੀ ਕੱਲ ਵੀ ਫੀਸ ਤਾਰਨ ਵਾਲੀ ਆ। ਉਹਨਾਂ ਏਦਾਂ ਬਿਠਾਉਣਾ ਮੈਨੂੰ ਅੰਦਰ?
ਕੋਈ ਗੱਲ ਨਹੀਂ, ਫੀਸ ਵੀ ਤਾਰ ਦਾਂਗੇ ਇੱਕ ਦੋ ਦਿਨ ਵਿੱਚ, ਤੂੰ ਜਾ ਉੱਠ।
ਨਹੀਂ, ਮੈਂ ਨਹੀਂ ਜਾਣਾ। ਪਹਿਲੋਂ ਚਾਹੇ ਤੇ ਮੈਨੂੰ ਫੀਸ ਦਾ ਕਰਕੇ ਦੇ ਦਿਓ ਅਰੇਂਜਮੈਂਟ, ਫਿਰ ਮੈਂ ਚੱਲ ਜੂੰਗਾ।
ਕੋਈ ਗੱਲ ਨਹੀਂ, ਆਉਂਦਾ ਤੇਰਾ ਪਿਓ ਤੇ ਮੈਂ ਪੁੱਛਦੀ ਆ, ਉਹਨਾਂ ਨਾਲ ਸਲਾਹ ਕਰਦੀ ਆ, ਫਿਰ ਕਿਸੇ ਕੋਲ ਪੁੱਛਦੇ, ਫਿਰ ਤਾਰ ਦਿੰਨੇ ਆ।
ਨਹੀਂ ਤਾਂ ਮੇਰਾ ਇਰਾਦਾ ਬਣ ਡਿਆ ਰਹਿਣ ਦੀ ਆ, ਮੈਂ ਛੱਡ ਦੇਣੀ ਪੜ੍ਹਾਈ।
ਕਿਉਂ ਛੱਡ ਕੇ ਦੇਣੀ? ਇੱਥੇ ਕਿਹੜਾ ਕੋਈ ਹੈਗਾ ਵਾ ਵੀ ਜਿਹੜਾ ਵੀ ਕਮਾਈ ਆਉਣ ਡਈ ਹੈ ਤੇ ਤੂੰ ਪੜ੍ਹਾਈ ਛੱਡ ਦੇਣੀ ਤੂੰ?
ਤੇ ਪੜ੍ਹਾਈ ਵੀ ਤੁਹਾਨੂੰ ਪਤਾ ਅੱਜ ਕੱਲ੍ਹ ਮੁੱਲ ਹੀ ਮਿਲਦੀ ਹੈ, ਫ੍ਰੀ ਕੌਣ ਪੜ੍ਹਾਉਣ ਡਿਆ?
ਇਹ ਤੇ ਤੇਰੀ ਗੱਲ ਠੀਕ ਆ, ਚੱਲ ਕੋਈ ਗੱਲ ਨਹੀਂ, ਤਾਰ ਦਿੰਨੇ, ਜਾ ਤੂੰ ਉੱਠ। ਕੁਛ ਨਹੀਂ ਕਹਿੰਦੇ, ਉਹਨਾਂ ਨੂੰ ਕਹਿ ਦੀ ਇੱਕ ਦੋ ਦਿਨ ਰੁਕ ਕੇ ਤੇ ਤਾਰ ਦਾਂਗੇ।
ਕਿੱਦਾਂ ਦਾ ਇੱਕ ਦੋ ਦਿਨ, ਇੱਕ ਦੋ ਦਿਨ ਲਾਈ, ਉਹਨਾਂ ਕਹਿਣਾ ਤੂੰ ਲਾਰੇ ਲਾਈ ਜਾਂਦਾ। ਉਹ ਨਹੀਂ ਮੰਨਦੇ, ਉਹਨਾਂ ਨੂੰ ਮਤਲਬ ਪੈਸੇ ਦਿਓ ਤੇ ਸਾਡੇ ਕੋਲ ਪੜ੍ਹਾਈ ਸਿੱਖ ਲਓ ਜੋ ਵੀ ਸਿੱਖਣਾ।
ਲੈ ਦੱਸ।
ਨਹੀਂ, ਮੇਰਾ ਇਰਾਦਾ ਵੀ ਪੜ੍ਹਾਈ ਛੱਡਦਾ ਤੇ ਇੱਥੇ ਬਾਪੂ ਨਾਲ ਕੋਈ ਕੰਮ ਕੁਮ ਕਰਾਇਆ ਕਰਾਂ ਮੈਂ।
ਬਾਪੂ ਨੂੰ ਕਿਹੜੀ ਇੱਥੇ ਕੋਈ ਕਮਾਈ ਆਉਣ ਡਈ ਹੈ? ਮਿੱਟੀ ਨਾਲ ਮਿੱਟੀ ਹੋਏ ਪਿੰਡ ਆ। ਤੈਨੂੰ ਕੱਲ ਵੀ ਕਹਿਣ ਡਈ ਸੀ ਮੈਂ, ਹੈ ਨਹੀਂ ਕੁਛ ਬਚਦਾ ਇੱਥੇ। ਤੂੰ ਪੜ੍ਹੇਗਾ ਤੇ ਕੋਈ ਸਟੋਰ ਸਟੂਰ ਚ ਵੀ ਪਾ ਲਾਂਗੇ, ਕੋਈ ਦੁਕਾਨ ਪਾ ਲਾਂਗੇ, ਕੋਈ ਨਾ ਕੋਈ ਕੰਮ ਤੇ ਚਲਾਵਾਂਗੇ, ਤੇ ਨਾ ਨੌਕਰੀ ਮਿਲੂਗੀ ਤੇ।
ਤੇ ਮੇਰਾ ਕਿਹੜਾ ਮਨ ਨਹੀਂ ਕਰਦਾ ਮਾਤਾ ਪੜ੍ਹਨ ਨੂੰ। ਉਹਨਾਂ ਨੂੰ ਕਹੋ ਨਾ ਜਾ ਕੇ, ਉਹ ਮੰਨਦੇ ਨਹੀਂ ਆ। ਉਹਨਾਂ ਨੂੰ ਤੇ ਫੀਸ ਨਾਲ ਮਤਲਬ ਵਾ, ਫੀਸ ਦੇ ਦੋਗੇ ਤੇ ਪੜ੍ਹ ਲੋਗੇ। ਉਹ ਤੁਹਾਡੇ ਹੀ ਜ਼ਮਾਨੇ ਜਿਨ੍ਹਾਂ 'ਚ ਤੁਸੀਂ ਇੱਦਾਂ ਪੜ੍ਹ ਗਏ ਜੇ।
ਉਹ ਸਾਡੇ ਤੇ ਚੰਗੇ ਸੀਗੇ।
ਮੰਮੀ, ਇਕੱਲੀ ਫੀਸ ਦੀ ਨਹੀਂ ਕੀ ਗੱਲ, ਤੁਹਾਨੂੰ ਪਤਾ ਮੈਂ ਕਿੱਦਾਂ ਕਾਲਜ ਪਹੁੰਚਦਾ ਵਾਂ? ਤੁਸੀਂ ਤੇ ਮੈਨੂੰ ਘਰੋਂ ਘੱਲ ਦਿੰਦੇ ਜੇ। ਉਹ ਤੇ ਮੈਨੂੰ ਪਤਾ 20 ਜਾਣਿਆਂ ਤਰਲੇ ਮਾਰ ਕੇ ਮੈਨੂੰ ਉੱਥੇ ਕਾਲਜ ਪਹੁੰਚਣਾ ਪੈਂਦਾ। ਕਈ ਵਾਰੀ ਲੋਕੀ ਬਿਠਾ ਲੈਂਦੇ ਆ, ਕਈ ਵਾਰੀ ਨਹੀਂ ਬਿਠਾਉਂਦੇ।
ਨਹੀਂ ਚੱਲ ਕੋਈ ਗੱਲ ਨਹੀਂ, ਤੇਰੀ ਫੀਸ ਦਾ ਇੱਕ ਦੋ ਦਿਨ ਵਿੱਚ ਕਰਦੇ ਆ ਕੰਮ, ਉਹ ਤਾਰ ਦਿੰਨੇ ਆ ਤੇ ਨਾ ਮੁੜ ਕੇ ਹੋਊ ਤੇ ਸਾਈਕਲ ਲੈ ਦਾਂਗੇ ਤੈਨੂੰ।
ਮੰਮੀ, ਮੈਂ ਹੁਣ ਸਾਈਕਲ ਚਲਾਉਣਾ ਵਾ? ਲੋਕਾਂ ਦੇ ਨਿਆਣੇ ਮੋਟਰਸਾਈਕਲਾਂ ਤੇ ਜਾਂਦੇ, ਬੁਲਟਾਂ ਤੇ ਜਾਂਦੇ, ਤੇ ਮੈਂ ਸਾਈਕਲ ਤੇ ਜਾਂਦਾ ਚੰਗਾ ਲੱਗੂੰਗਾ?
ਨਹੀਂ ਤੇ ਪੁੱਤ, ਕਿਸੇ ਦੀ ਰੀਸ ਥੋੜੀ ਕਰੀਦੀ, ਆਪਣੇ ਘਰ ਵੱਲ ਵੀ ਵੇਖੀਦਾ ਵਾ ਵੀ ਸਾਡਾ ਕਿੰਨਾ ਕੁ ਗੁਜ਼ਾਰਾ ਵਾ।
ਮੰਮੀ, ਰੀਸ ਦੀ ਗੱਲ ਨਹੀਂ ਆ, ਅੱਜ ਜਿੱਦਾਂ ਦਾ ਜ਼ਮਾਨਾ, ਜ਼ਮਾਨੇ ਦੇ ਨਾਲ ਚੱਲਣਾ ਪੈਂਦਾ ਵਾ।
ਚੱਲ ਚੱਲਣਾ ਤਾਂ ਪੈਂਦਾ, ਕੋਈ ਗੱਲ ਨਹੀਂ, ਤੇਰੀ ਫੀਸ ਦਾ ਕਰਦੇ ਆ ਤੇ ਮੁੜ ਕੇ ਨਾ ਹੋਊਗਾ ਤੇ ਤੇਰੀ ਨਾਨੀ ਨੂੰ ਕਹਿੰਦੇ ਆ, ਆਪੇ ਤੈਨੂੰ ਕੋਈ ਨਾ ਕੋਈ ਲੈ ਦੂਗੀ, ਚਾਹੇ ਸਾਈਕਲ ਲੈ ਦੂ ਚਾਹੇ ਮੋਟਰਸਾਈਕਲ ਚੱਲਦਾ ਫਿਰ ਵੇਖ ਲਾਂਗੇ ਕਿਤੇ।
ਆਹੋ ਚੱਲ ਤੁਸੀਂ ਨਾਨੀ ਨਾਲ ਗੱਲ ਕਰਕੇ ਵੇਖ ਲਿਓ ਜੇ ਤੇ ਮੰਨਦੇ ਆ।
ਆਹੋ ਚੱਲ, ਕਾਲਜ ਨਹੀਂ ਜਾਣਾ ਤੇ ਤੂੰ ਕੋਈ ਗੱਲ ਨਹੀਂ, ਉੱਠ ਮੂੰਹ ਹੱਥ ਧੋ ਤੇ ਮੈਂ ਚਾਹ ਬਣਾ ਕੇ ਦਵਾਂ ਤੈਨੂੰ।
ਚਲੋ ਠੀਕ।
ਚੱਲ ਆ ਜਾ।
ਆਹ ਕਿਹਦਾ ਫੋਨ ਆ ਗਿਆ? ਹੈਲੋ। ਵਧੀਆ ਵਧੀਆ, ਤੁਸੀਂ ਸੁਣਾਓ? ਹਾਂਜੀ, ਵਧੀਆ ਵਧੀਆ। ਕੁਛ ਨਹੀਂ, ਵਿਹਲੇ ਬਸ ਬੈਠੇ ਸੀ। ਠੀਕ ਆ। ਤੁਸੀਂ ਕੀ ਕਰਨ ਡੇ? ਅੱਛਾ ਅੱਛਾ।
ਅੱਛਾ, ਆਪਣੇ ਯਾਰ ਦੋਸਤ ਕੋਲ। ਠੀਕ ਜੀ। ਠੀਕ ਆ। ਆਈਫੋਨ? ਕਿਹੜਾ ਆਈਫੋਨ ਆ? 14, ਠੀਕ ਆ। ਕਿੰਨੀ ਹੈਲਥ ਭਲਾ ਇਹਦੀ, ਬੈਟਰੀ ਹੈਲਥ? ਠੀਕ ਆ, ਠੀਕ ਆ। 85। ਸਾਫ਼ ਕੰਡੀਸ਼ਨ 'ਚ ਆ ਨਾ? ਹਾਂ, ਚਲੋ ਕੋਈ ਨਹੀਂ, ਜੇ ਤਾਂ ਵਧੀਆ ਹੋਊਗਾ ਫਿਰ ਮੈਂ ਕਰ ਲੈਂਦਾ ਵਾ ਘਰੇ ਗੱਲ ਮੰਮੀ ਨਾਲ ਅਤੇ ਫਿਰ ਲੈ ਲੈਂਦੇ ਹਾਂ। ਕੋਈ ਨਹੀਂ, ਇੱਕ ਦੋ ਦਿਨ 'ਚ। ਤੁਸੀਂ ਰੋਕ ਕੇ ਰੱਖਿਓ ਨਾ। ਹਾਂ, ਤੁਸੀਂ ਕਹਿ ਦਿਓ ਭਾਅ ਜੀ ਨੂੰ ਕਿ ਕੋਈ ਨਹੀਂ, ਇੱਕ ਦੋ ਦਿਨ ਤੱਕ ਲੈ ਜਾਂਦੇ ਹਾਂ, ਫਿਰ ਮੈਂ ਕਰ ਲੈਂਦਾ ਘਰੇ ਗੱਲ। ਹਾਂਜੀ ਹਾਂਜੀ, ਜੇ ਤਾਂ ਫੋਨ ਵਧੀਆ ਹੋਊਗਾ ਕੋਈ ਨਹੀਂ, ਫਿਰ ਲੈ ਲਾਂਗੇ। ਮੈਂ ਇੱਕ ਵਾਰੀ ਗੱਲ ਕਰਕੇ ਅਤੇ ਫਿਰ ਤੁਹਾਨੂੰ ਕੋਈ ਨਹੀਂ ਮੈਂ ਦੱਸਦਾ ਵਾਂ ਬਾਅਦ 'ਚ ਕੀ ਕਹਿੰਦੇ ਘਰ ਦੇ। ਹਾਂਜੀ ਹਾਂਜੀ, ਕੋਈ ਨਹੀਂ, ਮੈਂ ਦੱਸਦਾ ਤੁਹਾਨੂੰ ਫਿਰ। ਹਾਂਜੀ, ਚਲੋ ਠੀਕ ਆ। ਚੰਗਾ।
ਕਿੱਦਾਂ ਖੋਬਾ ਕਰ ਛੱਡਦੀਆਂ, ਜਿੰਨੀ ਮਰਜ਼ੀ ਸਫਾਈ ਕਰ ਲਓ, ਡੰਗਰ ਰਹਿਣ ਨਹੀਂ ਦਿੰਦੇ।
ਮੁੱਕਿਆ ਨੀ ਤੁਹਾਡਾ ਕੰਮ? ਕਦੋਂ ਦੇ ਆਏ ਜੇ ਤੁਸੀਂ?
ਕਦੋਂ ਦਾ ਆਇਆ? ਕੱਲ ਦਾ ਆਇਆ।
ਕੱਲ ਦੇ ਤੇ ਨਹੀਂ ਆਏ, ਆਏ ਤੇ ਹੁਣੇ ਹੀ ਆ, ਥੋੜਾ ਚਿਰ ਹੀ ਹੋਇਆ ਵਾ। ਤੇ ਰਣਬੀਰ ਕਹਿਣ ਡਿਆ ਮੈਂ ਕਾਲਜ ਨਹੀਂ ਜਾਣਾ।
ਕਾਲਜ ਕਿਹੜੀ ਗੱਲ ਨੂੰ ਜਾਣਾ ਉਹਨੂੰ? ਕੀ ਬਿਮਾਰ ਵਾ ਉਹ?
ਬਿਮਾਰ ਨਹੀਂ ਆ, ਉਹਦੀ ਫੀਸ ਜਮਾ ਹੋਈ ਆ, ਉਹ ਕਹਿੰਦੀ ਤਾਰੋ ਤੇ ਫੇਰ ਮੈਂ ਜਾਣਾ, ਨਹੀਂ ਤੇ ਮੈਂ ਨਹੀਂ ਜਾਣਾ।
ਤੇ ਉਹਨੂੰ ਕਹਿ ਤਾਰ ਦਾਂਗੇ, ਉਹਨਾਂ ਨੂੰ ਕਹਿ ਇੱਕ ਦੋ ਦਿਨਾਂ 'ਚ ਦੇ ਦਾਂਗੇ, ਕੀ ਆਖਰ ਆ ਗਈ ਆ।
ਉਹ ਕਹਿੰਦਾ ਮੈਂ ਕਿਹਾ ਸੀ, ਉਹ ਨਹੀਂ ਮੰਨਦੇ।
ਉਹ ਤੇ ਉਦਾਂ ਬਹਾਨਾ ਲੱਭਦਾ ਨਾ ਜਾਣ ਦਾ।
ਨਹੀਂ ਬਹਾਨਾ ਅੱਗੇ ਕਿਉਂ ਨਹੀਂ ਉਹ ਬਹਾਨਾ ਲਾ ਦਿੰਦਾ।
ਬਹਾਨਾ ਲਾ ਦਿੰਦਾ।
ਉਹ ਕਹਿੰਦੇ ਹੋਣੇ ਆ ਤੇ ਤਾਂ ਹੀ ਉਹ ਕਹਿਣ ਡਿਆ ਵਾ।
ਉਹਦਾ ਪੜਨ ਨੂੰ ਜੀ ਨਹੀਂ ਕਰਦਾ।
ਪੜਨ ਨੂੰ ਤੇ ਜੀ ਕਰਦਾ, ਨਾਲੇ ਕਹਿੰਦਾ ਮੈਨੂੰ ਆਉਣ ਜਾਣ ਦੀ ਬੜੀ ਤੰਗੀ ਹੈ, ਮੈਨੂੰ ਕੋਈ ਕੋਈ ਚੀਜ਼ ਲੈ ਕੇ ਦਿਓ।
ਕੀ ਚੀਜ਼ ਲੈ ਕੇ ਦੋ ਉਹਨੂੰ?
ਕਹਿੰਦਾ ਮੋਟਰਸਾਈਕਲ।
ਆਉਣ ਜਾਣ ਨੂੰ ਕੀ ਹੋਇਆ ਉਹਨੂੰ?
ਕਹਿੰਦਾ ਕਦੀ ਯਾਰ ਦੋਸਤ ਮੈਨੂੰ ਲੈ ਜਾਂਦੇ ਆ ਤੇ ਕਦੀ ਨਹੀਂ ਖੜਦੇ, ਫਿਰ ਮੈਨੂੰ ਤੁਰ ਕੇ ਜਾਣਾ ਪੈਂਦਾ ਵਾ।
ਤੁਰ ਕੇ ਜਾਣਾ ਪੈਂਦਾ ਤੇ ਫਿਰ ਕਿੰਨਾ ਕੁ ਵਾ ਕਿਤੇ? 2 ਕਿਲੋਮੀਟਰ ਤੇ ਹੈਗਾ ਸਾਰਾ।
ਉਹ ਮੈਨੂੰ ਨਹੀਂ ਪਤਾ, ਕਹਿੰਦਾ ਗਰਮੀ ਬੜੀ ਆ ਤੇ ਦੂਜਾ ਕਹਿੰਦਾ ਨਹੀਂ ਤੇ ਮੋਟਰਸਾਈਕਲ ਹੀ ਲਿਆ ਦਿਓ।
ਬਸ ਠੀਕ ਆ, ਮੈਨੂੰ ਨਾ ਸਾਹ ਲੈਣ ਦਿਓ। ਜਿਹੜੇ ਹੈਗੇ ਚਾਰ ਉਹ ਵੀ ਕੱਢ ਦੇਣੇ ਤੁਸੀਂ। ਮੋਟਰਸਾਈਕਲ ਲੈ ਦਿਓ, ਅਗਲਾ ਕਰਜ਼ਾ ਲੱਥ ਗਿਆ ਤੁਹਾਡਾ।
ਤੇ ਹੁਣ ਮੈਂ ਕੀ ਕਰਾਂ? ਹੁਣ ਕਿਸੇ ਕੋ ਪੁੱਛੋ ਤੇ ਫਿਰ ਉਹਦੀ ਫੀਸ ਤੇ ਤਾਰੀਏ।
ਪੁੱਛੋ। ਚਲੋ ਵੇਖਣਾ ਮੈਂ ਕਰਨਾ ਦੋਧੀ ਨਾਲ ਗੱਲ, ਜੇ ਮਿਲ ਗਏ ਤੇ। ਉਹਨੂੰ ਵੀ ਹੁਣ ਮੈਂ ਕੀ ਕਵਾਂਗਾ? 10 ਦਿਨਾਂ 'ਚ ਦੋ ਤਿੰਨ ਵਾਰੀ ਤੇ ਪੈਸੇ ਲੈ ਆਂਦੇ ਆ ਤੇ ਦੁੱਧ ਦੇ ਅੱਗੇ 10 ਕਿਲੋ ਦੁੱਧ ਨਹੀਂ ਗਾ।
ਤੇ ਹੁਣ ਕੀ ਕਰਨਾ ਫਿਰ?
ਉਹਨੇ ਵੀ ਕਿੰਨੇ ਕੁ ਦੇ ਦੇਣੇ ਆ ਦਊਗਾ ਤੇ।
ਚੱਲ ਥੋੜੇ ਬਹੁਤੇ ਦਊਗਾ ਕੋਈ, ਮੈਂ ਆਂਢ ਗੁਆਂਢੋਂ ਪੁੱਛਦੀ ਆ ਤੇ ਕੋਈ ਨਾ ਕੋਈ ਤੇ ਹੱਲ ਕਰੀਏ ਫਿਰ। ਚੱਲ ਆ ਜਾਓ।
ਬਹੁਤਾ ਹੀ ਫਸਾ ਲਿਆ ਤੁਸੀਂ ਇਹਦਾ।
ਮੰਮੀ ਬਾਹਰ ਬੈਠੇ ਜੇ?
ਹਾਂਜੀ। ਹਾਂਜੀ।
ਮੈਂ ਅੰਦਰ ਲੱਭਣ ਡਿਆ ਸੀ ਤੁਹਾਨੂੰ।
ਅੱਛਾ।
ਇੱਥੇ ਕਿਉਂ ਬੈਠੇ, ਥੱਕ ਗਏ?
ਨਹੀਂ, ਉਦਾਂ ਹੀ ਮੈਂ ਬਾਹਰ ਹੀ ਬਹਿ ਗਈ ਬਾਹਰ।
ਠੀਕ ਆ, ਘੁੱਟਦਾ ਜੇ ਥੱਕ ਗਏ ਜੇ?
ਨਹੀਂ ਨਹੀਂ।
ਕਿਉਂ, ਦੱਸ ਦੋ ਜੇ ਘੁੱਟ ਦਿੰਦਾ ਵਾ।
ਕੀ ਗੱਲ, ਅੱਜ ਬੜਾ ਪਿਆਰ ਆਉਣ ਡਿਆ?
ਪਿਆਰ ਹੈਗਾ ਵਾ ਤੇ ਪਿਆਰ ਇਹ ਇਦਾਂ ਦੀ ਗੱਲ ਕਰਦੇ ਤੁਸੀਂ।
ਅੱਛਾ।
ਹਾਂਜੀ।
ਮੇਨ ਕੰਮ ਤੇ ਆ ਤੂੰ, ਜਿਹੜਾ ਤੈਨੂੰ ਕੰਮ ਵਾ।
ਮੇਨ ਕੰਮ ਕੋਈ ਵੀ ਨਹੀਂ ਆ, ਉਹ ਤੇ ਫੋਨ ਆਇਆ ਸੀ ਮੁੰਡੇ ਦਾ।
ਮੈਂ ਸੁਣ ਲਈ ਗੱਲ, ਕੀ ਕਹਿਣ ਡਿਆ ਸੀ?
ਉਹ ਕਹਿਣ ਡਿਆ ਸੀ ਆਈਫੋਨ ਵੱਲੋਂ ਕਹਿਣ ਡਿਆ ਸੀ ਕਿ ਨਵਾਂ ਹੀ ਫੋਨ ਆ, ਨਾਲੇ ਸਸਤਾ ਮਿਲ ਜੂਗਾ ਥੋੜ੍ਹਾ ਤੇ ਨਾਲੇ ਵਧੀਆ ਵਾ।
ਅੱਛਾ। ਹੂੰ।
ਜ਼ਿਆਦਾ ਨਹੀਂ ਚੱਲਿਆ ਫੋਨ, ਨਾਲੇ ਵਧੀਆ ਵਾ।
ਠੀਕ ਆ।
ਹਾਂ, ਆਈਫੋਨ 14 ਆ।
ਤੇ ਨਹੀਂ, ਅਜੇ ਤੂੰ ਉਹਦੇ ਨਾਲ ਸਾਰੀ ਜਾ ਹਾਂ ਟਾਈਮ।
ਉਹ ਨਹੀਂ ਨਾ ਸਰਦਾ।
ਕੋਈ ਨਹੀਂ, ਲੈ ਦਾਂਗੇ ਆਈਫੋਨ ਵੀ ਤੈਨੂੰ।
ਨਹੀਂ ਨਹੀਂ, ਮੈਂ ਲੈਣਾ ਵਾ, ਜੇ ਸਰਦਾ ਹੁੰਦਾ ਮੈਂ ਕਿਉਂ ਕਹਿਣਾ ਸੀ ਤੁਹਾਨੂੰ।
ਅੱਛਾ।
ਹਾਂ, ਉਹ ਫਿਰ ਮੇਰੇ ਸਾਰੇ ਦੋਸਤਾਂ ਕੋਲ ਫੋਨ ਆ ਤੇ ਉਹ ਕਹਿੰਦੇ ਤੇਰੇ ਪਾਪਾ ਏਡੀ ਵਧੀਆ ਜੋਬ ਕਰਦੇ ਆ ਤੇ ਤੇਰੇ ਕੋਲ ਆਈਫੋਨ ਨਹੀਂ ਹੈਗਾ, ਤੂੰ ਆਹ ਸਾਰਾ ਜਿਹਾ ਫੋਨ ਫੜਿਆ ਵਾ।
ਹੂੰ। ਅੱਛਾ।
ਹਾਂ, ਫਿਰ ਉਹ ਮੈਨੂੰ ਲੈ ਕੇ ਦਿਓ ਤੁਸੀਂ ਆਈਫੋਨ।
ਕੋਈ ਗੱਲ ਨਹੀਂ, ਆਉਂਦਾ ਫੋਨ ਪਾਪਾ ਦਾ ਤੇ ਮੈਂ ਕਰਦੀ ਆ ਗੱਲ, ਪੁੱਛਦੀ ਆ।
ਪੁੱਛਣਾ ਕੀ, ਉਹਨਾਂ ਨੂੰ ਕਹੋ ਤੁਸੀਂ ਪੈਸੇ ਦਿਓ ਤੇ ਮੈਂ ਲੈ ਆਵਾਂਗਾ। ਪੁੱਛਣਾ।
ਪੁੱਛ ਕੇ ਹੀ ਨਾ, ਹੁਣ ਫੋਨ ਆਊਗਾ ਤੇ ਫਿਰ ਮੈਂ ਪੁੱਛਾਂਗੀ ਕੀ ਕਹਿੰਦੇ ਆ, ਫਿਰ ਕੋਈ ਨਹੀਂ ਲੈ ਦਾਂਗੇ।
ਠੀਕ ਆ, ਪੁੱਛ ਦਿਓ ਨਾ ਫਿਰ।
ਠੀਕ ਆ, ਠੀਕ ਆ।
ਹਾਂਜੀ, ਪੁੱਛ ਲਿਓ ਤੇ ਫਿਰ ਮੈਂ ਲੈ ਲਾਂਗਾ, ਕੋਈ ਨਹੀਂ।
ਅੱਛਾ।
ਜਾ ਕੇ ਤੁਸੀਂ ਮੇਰੇ ਅਕਾਊਂਟ 'ਚ ਪੈਸੇ ਪਵਾ ਦਿਓ।
ਕੋਈ ਗੱਲ ਨਹੀਂ, ਯਾਰ ਦੋਸਤ ਬੜਾ ਕੁਛ ਕਹਿੰਦੇ ਹੁੰਦੇ ਆ, ਜਿੱਦ ਨਹੀਂ ਕਰੀਦੀ ਦੀ।
ਜਿੱਦ ਤਾਂ ਉਹਨਾਂ ਵੀ ਕੀਤੀ, ਉੱਦਾਂ ਹੀ ਚਾਹੀਦਾ ਵਾ, ਨਾਲੇ ਵਧੀਆ ਹੁੰਦਾ ਵਾ ਉਹ।
ਹੂੰ।
ਹਾਂ, ਉਹ ਨਾਲੇ ਖਰਾਬ ਨਹੀਂ ਹੁੰਦੇ।
ਹੂੰ।
ਹਾਂਜੀ।
ਠੀਕ ਠੀਕ ਆ।
ਹਾਂ, ਮੈਂ ਚਲੋ ਕਰ ਲੈਂਦਾ ਵਾ ਫਿਰ ਗੱਲ।
ਅੱਛਾ।
ਠੀਕ ਆ, ਤੁਸੀਂ ਕਰ ਲਿਓ ਗੱਲ ਪਾਪਾ ਨਾਲ।
ਚੱਲ ਕੋਈ ਗੱਲ ਨਹੀਂ।
ਠੀਕ ਆ।
ਠੀਕ ਠੀਕ।
ਕਿੱਦਾਂ ਵੀਰ, ਇੱਥੇ ਬੈਠਾ?
ਵਧੀਆ ਵਧੀਆ ਰਾਜਦੀਪ, ਤੂੰ ਸੁਣਾ? ਠੀਕ ਉਦਾਂ ਹੀ।
ਵਧੀਆ ਵਧੀਆ। ਇੱਥੇ ਕਰਨਾ ਖੇਡ ਲੈਣਾ ਸੀ।
ਨਾ, ਮਨ ਹੀ ਨਹੀਂ ਕਰਨ ਡਿਆ ਖੇਡਣ ਨੂੰ। ਮੈਂ ਕਿਹਾ ਚੱਲ ਵੇਹਨੇ ਆ ਮੈਚ, ਉਦਾਂ ਵਧੀਆ ਲੱਗਦਾ ਵੇਖਣਾ।
ਖੇਡ ਲੈਂਦਾ। ਚੱਲ ਖੇਡ ਲੈਂਦਾ, ਮਨ ਹੌਲਾ ਹੋ ਜਾਂਦਾ ਬੰਦੇ ਦਾ।
ਨਹੀਂ ਨਹੀਂ ਨਾ, ਮੈਨੂੰ ਅੱਜ ਥੋੜਾ ਜਿਹਾ ਆਪਣਾ ਸਰੀਰ ਵੀ ਠੀਕ ਨਹੀਂ ਲੱਗਣ ਡਿਆ।
ਹਾਂ। ਕਿਉਂ, ਕੀ ਹੋਇਆ?
ਉਦਾਂ ਹੀ, ਉਦਾਂ ਹੀ ਬਸ।
ਹਾਂ।
ਮੈਂ ਉਦਾਂ ਮਨ ਵੀ ਨਹੀਂ ਹੈਗਾ ਖੇਡਣ ਦਾ।
ਕਾਲਜ ਤੇ ਨਹੀਂ ਗਿਆ ਅੱਜ?
ਨਾ, ਕਾਲਜ ਨਹੀਂ ਗਿਆ ਅੱਜ।
ਕਿਉਂ? ਜਾਣਾ।
ਨਾ, ਉਹ ਵੀ ਮੈਂ ਅੱਜ ਲੇਟ ਹੀ ਉੱਠਿਆ, ਫਿਰ ਮੈਂ ਕਿਹਾ ਰਹਿਣ ਦੇਣਾ, ਚੱਲ ਕੀ ਜਾਣਾ ਅੱਜ ਹਨਾ।
ਚੱਲ ਕਾਲਜ ਚੱਲ ਜਾਣਾ ਸੀ ਨਾ, ਉੱਥੇ ਵਧੀਆ ਮਨ ਦਿਲ ਦੁਲ ਲੱਗ ਜਾਂਦਾ ਬੰਦੇ ਦਾ, ਘਰ ਉੱਦਾਂ ਹੀ 20 ਗੱਲਾਂ ਆਉਂਦੀਆਂ ਦਿਮਾਗ 'ਚ।
ਹਾਂ, ਇਹ ਤੇ ਹੈ ਤੇਰੀ ਗੱਲ ਠੀਕ। ਹੂੰ।
ਚੱਲ ਜਾਣਾ ਕਾਲਜ, ਜਾਇਆ ਕਰ, ਪੜ੍ਹਿਆ ਕਰ।
ਆਹ ਨਹੀਂ, ਕਹੋ ਕੱਲ ਜਾਵਾਂਗਾ, ਅੱਜ ਤੇ ਚੱਲ ਲੇਟ ਹੀ ਉੱਠਿਆ ਸੀ।
ਹਾਂ। ਠੀਕ ਆ, ਠੀਕ ਆ।
ਹਾਂ, ਹੋਰ ਤੂੰ ਸੁਣਾ?
ਹੋਰ? ਹਾਂ, ਬਸ ਠੀਕ ਆ ਮੈਂ ਵੀ।
ਹਾਂ,
ਹਾਂ।
ਰਾਜਦੀਪ, ਤੇਰੇ ਤੇ ਨਜ਼ਾਰੇ ਆ ਹਨਾ, ਤੇਰੀ ਤੇ ਵਾਹਵਾ ਪੜ੍ਹਾਈ ਕੰਪਲੀਟ ਹੋ ਗਈ ਆ ਤੇ ਤੂੰ ਘੁੰਮ ਫਿਰ ਲੈਣਾ ਹਨਾ।
ਹਾਂ। ਆਹੋ, ਚਲੋ ਵਧੀਆ ਵਾ, ਨਾਲੇ ਵਿਹਲੇ ਹੁਣ ਕੋਈ ਟੈਨਸ਼ਨ ਨਹੀਂ।
ਜਿੱਥੇ ਮਰਜ਼ੀ ਯਾਰਾਂ ਦੋਸਤਾਂ ਨਾਲ ਚੱਲ ਜਾਣਾ ਕਦੇ ਕਦੇ ਹਨਾ, ਵਾਹਵਾ ਘੁੰਮ ਫਿਰ, ਤੈਨੂੰ ਘਰੋਂ ਖੁੱਲ੍ਹ ਮਿਲੀ ਆ, ਕੋਈ ਆਂਦਾ ਨਹੀਂ ਕੋ।
ਹਾਂ। ਵਧੀਆ। ਹਾਂ, ਵਧੀਆ, ਬੰਦਾ ਚੱਲ ਚੁਲ ਜਾਂਦਾ ਬਾਹਰ ਯਾਰ ਏਦਾਂ।
ਹੂੰ।
ਐਵੇਂ ਪਹਿਲਾਂ ਪੜ੍ਹਾਈ ਦੀ ਟੈਨਸ਼ਨ, ਕਦੀ ਕੁਛ।
ਸਹੀ ਗੱਲ ਯਾਰ।
ਕੋਈ ਨਹੀਂ, ਤੇਰੀ ਵੀ ਹੋ ਹੀ ਜਾਣੀ ਕੰਪਲੀਟ।
ਹੋ ਜਾਣੀ ਆ ਨਾ।
ਆਹੀ ਸਾਲ ਆ ਬਸ।
ਹਾਂ।
ਫਿਰ ਤੂੰ ਵਿਹਲਾ ਵਾ ਬਸ, ਫਿਰ ਅੱਗੇ ਸੋਚੀ ਫਿਊਚਰ ਦਾ।
ਹਾਂ, ਉਹ ਤੇ ਚੱਲ ਸੋਚਾਂਗੇ, ਓਦਾਂ ਨਜ਼ਾਰੇ ਆ ਨਾ, ਆਹ ਉਮਰ 'ਚ ਨਜ਼ਾਰੇ ਲੈਣੇ, ਮੁੜ ਕੇ ਬਾਅਦ 'ਚ ਕੰਮ ਹੀ ਕਰਨਾ।
ਹਾਂ। ਹਾਂ। ਹਾਂ, ਕੋਈ ਨਹੀਂ।
ਹੂੰ।
ਬਾਕੀ ਤੂੰ ਹੋਰ ਸੁਣਾ ਤੂੰ।
ਠੀਕ ਆ।
ਬਾਕੀ ਠੀਕ ਆ। ਬਾਕੀ ਮੈਂ ਤੇ ਭਰਾ ਮੰਮੀ ਨੂੰ ਹੁਣੇ ਮਨਾ ਕੇ ਆਇਆ ਸੀ ਆਈਫੋਨ ਲਈ, ਮੁੰਡਾ ਡਿਆ ਸੀ ਇੱਕ ਫੋਨ ਕਰਨ। ਯਾਰ ਦੋਸਤ ਉਹਦੇ ਕੋਲ ਹੈਗਾ ਆਈਫੋਨ।
ਅੱਛਾ ਅੱਛਾ। ਕਿਹੜਾ?
ਉਹ 14 ਆ।
ਠੀਕ ਠੀਕ ਆ।
ਤੇ ਮੈਂ ਕਿਹਾ ਚੱਲ ਮੈਂ ਮਨਾ ਕੇ ਆਇਆ ਸੀ, ਹੁਣ ਵੇਖੋ ਪਾਪਾ ਨਾਲ ਕਰਨਗੇ ਗੱਲ।
ਹਾਂ।
ਫੇਰ ਲੈ ਕੇ ਦੇਣਗੇ।
ਘਰ ਦੇ ਮੰਨ ਗਏ ਹੋਣੇ ਆ ਨਾ ਤੇਰੇ ਤੇ।
ਹਾਂ, ਮੰਮੀ ਤੇ ਮੰਨ ਗਈ ਆ ਹੁਣ, ਪਾਪਾ ਨੂੰ ਕਹਿਣਗੇ ਫੇਰ ਲੈ ਕੇ ਦੇਣਗੇ।
ਹਾਂ। ਠੀਕ ਆ।
ਫੇਰ ਹੀ ਆ ਅੱਗੇ ਬਾਕੀ।
ਚੱਲ ਤੇਰੇ ਤੇ ਕਰਮਾਂ 'ਚ ਹੈਗਾ ਵਾ, ਤੈਨੂੰ ਮਿਲ ਜਾਣਾ।
ਹਾਂ। ਹਾਂ, ਵਧੀਆ ਗੱਲ।
ਹਾਂ।
ਕੋਈ ਨਹੀਂ, ਤੈਨੂੰ ਵੀ ਮਿਲੂਗਾ, ਤੂੰ ਵੀ ਪੜ੍ਹ ਆਪਣੀ ਕਰ ਤੂੰ ਪੜ੍ਹਾਈ ਕੰਪਲੀਟ, ਫੇਰ ਤੈਨੂੰ ਮਿਲੂਗਾ, ਕੋਈ ਨਹੀਂ।
ਨਹੀਂ ਨਹੀਂ, ਉਹ ਤੇ ਹੈ। ਹਾਂ। ਨਹੀਂ, ਇਹ ਤੇ ਹੈ।
ਹਾਂ।
ਹੋਰ ਤੂੰ ਸੁਣਾ।
ਹੋਰ ਬਸ ਇਦਾਂ ਹੀ ਵਿਹਲੇ ਆਇਆ ਸੀ ਮੈਂ ਡੇਜੀ ਨੂੰ ਘੁਮਾਉਣ।
ਹੂੰ। ਠੀਕ ਠੀਕ ਆ।
ਮੈਂ ਚੱਲ ਘੁਮਾ ਲਿਆਵਾਂ ਤੇ ਤੂੰ ਇੱਥੇ ਬੈਠਾ ਸੀ, ਮੈਂ ਆ ਗਿਆ ਤੇਰੇ ਵੱਲ ਨੂੰ।
ਮੈਂ ਵੀ ਇੱਦਾਂ ਹੀ ਬਸ ਘਰ ਮਨ ਹੀ ਨਹੀਂ ਲੱਗਣ ਡਿਆ, ਮੈਂ ਕਿਹਾ ਚੱਲ ਬਾਹਰ ਚੱਲ ਜਾਂਦੇ ਹਾਂ ਘੁੰਮਣ ਫਿਰਨ।
ਹਾਂ।
ਕਿਤੇ ਮੈਂ ਇਹਨਾਂ ਦਾ ਮੈਚ ਵੇਖਣ ਡਿਆ ਪਿਆ, ਫਿਰ ਮੈਂ ਅਜੇ 10-15 ਮਿੰਟ ਹੋਏ, ਉਧਰੋਂ ਫਿਰ ਤੂੰ ਆ ਗਿਆ।
ਅੱਛਾ ਅੱਛਾ। ਹਾਂ। ਹਾਂ, ਮੈਂ ਕਿਹਾ ਚੱਲ ਵੇਖੀਏ ਭਲਾ ਬੈਠਾ ਮੁੰਡਾ ਇਕੱਲਾ।
ਹਾਂ। ਹਾਂ।
ਕੋਈ ਟੈਨਸ਼ਨ ਟੁਨਸ਼ਨ ਨਹੀਂ ਭਰਾ ਦਿਮਾਗ 'ਚ?
ਨਹੀਂ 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 ਨਹੀਂ, ਟੈਨਸ਼ਨ ਕੋਈ ਨਹੀਂ, ਉੱਦਾਂ ਹੀ ਬਸ ਤੇਰੇ ਸਾਹਮਣੇ ਇੱਦਾਂ ਹੀ।
ਹਾਂ।
ਹਾਂ।
ਠੀਕ ਆ, ਠੀਕ ਆ।
ਹੋਰ।
ਚੱਲ ਕੋਈ ਨਹੀਂ, ਦੱਸਦੀ ਤੂੰ, ਕੋਈ ਨਹੀਂ।
ਹਾਂ।
ਚੱਲ ਠੀਕ ਆ ਵੀਰ, ਫਿਰ ਮੈਂ ਡੇਜੀ ਨੂੰ ਘੁਮਾ ਲਾਂ।
ਚੱਲ ਠੀਕ ਹੈ, ਠੀਕ ਹੈ।
ਹਾਂ, ਤੂੰ ਜਾਣਾ ਘਰ ਕਿ ਇੱਥੇ ਰਹਿਣਾ?
ਨਹੀਂ, ਤੂੰ ਚੱਲ ਜਾ, ਮੈਂ ਆਉਣਾ ਠਹਿਰ ਕੇ ਮਾੜਾ ਜਿਹਾ। ਹੈਂ।
ਹਾਂ, ਚੱਲ ਮੈਂ ਘੁਮਾ ਲਾਂ ਫਿਰ ਇਹਨੂੰ।
ਠੀਕ, ਕੋਈ ਨਹੀਂ, ਘੁਮਾ ਲਾ ਘੁਮਾ ਲਾ ਤੂੰ।
ਹਾਂ, ਠੀਕ ਆ।
ਹੂੰ। ਇਹਦੇ ਤੇ ਨਜ਼ਾਰੇ ਆ ਭਰਾ। ਵਾਹਵਾ ਜਦੋਂ ਘਰੋਂ ਪੈਸੇ ਮਿਲਣ, ਸਾਰਾ ਖਰਚ ਖੁਰਚ ਦਿੰਦਾ ਵਾ, ਕੋਈ ਰੋਕ ਨਹੀਂ ਘਰੋਂ, ਜਿਹੜੀ ਚੀਜ਼ ਮੰਗੇ ਉਹੀ ਮਿਲ ਜਾਂਦੀ ਆ।